ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀ। ਰੁੱਖੀ ਸੁੱਖੀ ਦਾ ਮਤਲਬ ਜੋ ਤੇਰੇ ਕੋਲ ਹੈ ਉਹਦੇ ਵਿੱਚੋਂ ਲੋੜ ਮਾਤਰ ਵਰਤੋਂ ਕਰ। ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਜੀਵਨ ਦੇ ਵਿੱਚ ਜੋ ਕੁਝ ਕੋਈ ਹੋਰ ਵਰਤ ਰਿਹਾ ਹੈ ਉਹਦੇ ਵੱਲੋਂ ਵੇਖ ਕੇ ਆਪਣੀ ਜਿੰਦ ਨੂੰ ਤਰਸਾ ਨਾ, ਕਿਉਂਕਿ ਇਸ ਵਰਗਾ ਹੋਰ ਕੋਈ ਪਾਪ ਨਹੀਂ ਹੈ। ਇਹਨੂੰ ਕਹਿੰਦੇ ਨੇ ਆਤਮ ਗਿਲਾਨੀ ਪਾਪ। ਕਈ ਪ੍ਰਕਾਰ ਦੇ ਪਾਪ ਨੇ। ਆਤਮ ਗਿਲਾਨੀ ਪਾਪ, ਆਤਮ ਗਿਲਾਨੀ ਦਾ ਮਤਲਬ ਹੈ ਆਪਣੇ ਆਤਮ ਨੂੰ ਕੋਹਣਾ, ਵਾਰ-ਵਾਰ ਕਲਪਿਤ ਕਰਨਾ ਅੰਦਰ ਕਿਸੇ ਚੀਜ਼ ਵਾਸਤੇ। ਇਹ ਬਹੁਤ ਵੱਡਾ ਅਧਿਆਤਮਕ ਦੁਨੀਆ ਦਾ ਅਪਰਾਧ ਹੈ। ਆਪਣੇ ਮਨ ਨੂੰ ਵਾਰ-ਵਾਰ ਕੋਹੀ ਜਾਣਾ, ਤ੍ਰਿਪਤੀ ਵਿੱਚ ਰਹਿਣਾ ਅਧਿਆਤਮਕ ਦੁਨੀਆ ਦਾ ਪੁੰਨ ਹੈ। ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਇਸ ਤੋਂ ਅਗਲਾ ਸ਼ਲੋਕ ਕਿਹਾ, ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਰੋਟੀ ਮੇਰੀ ਕਾਠ ਕੀ, ਕਾਠ ਕਹਿੰਦੇ ਨੇ ਲੱਕੜ ਦੇ। ਕਹਾਣੀਆਂ ਬਣਾਈਆਂ ਗਈਆਂ ਨੇ ਸਮਝਾਉਣ ਵਾਸਤੇ, ਔਰ ਉਹਨਾਂ ਨੇ ਕਿਹਾ ਕਾਠ ਦੀ ਰੋਟੀ ਖਾ, ਤੇ ਲਾਵਣ ਦਾ ਅਰਥ ਹੈ ਸਲੂਣਾ। ਇਹ ਸ਼ਬਦ ਪਹਿਲਾਂ ਵਰਤਿਆ ਜਾਂਦਾ ਸੀ ਸਮਝਣ ਵਾਸਤੇ। ਸਲੂਣੇ ਦਾ ਅਰਥ ਹੈ ਸਵਾਦ ਸਬਜ਼ੀ, ਤੇ ਕਾਠ ਦੀ ਰੋਟੀ ਦਾ ਅਰਥ ਫਰੀਦ ਸਾਹਿਬ ਕਹਿੰਦੇ ਲਾਵਣ ਮੇਰੀ ਭੁੱਖ, ਭੁੱਖ ਨੂੰ ਮੈਂ ਸਬਜ਼ੀ ਬਣਾਇਆ, ਤੇ ਦੂਸਰੇ ਪਾਸੇ ਰੋਟੀ ਮੇਰੀ ਕਾਠ ਕੀ, ਇਹਦੇ ਨਾਲ ਵੀ ਭੁੱਖ ਸ਼ਬਦ ਜੁੜ ਜਾਏਗਾ। ਅੱਗੇ ਸ਼ਬਦ ਆਇਆ ਨਾ ਲਾਵਣ ਮੇਰੀ ਭੁੱਖ, ਕਹਿੰਦੇ ਜਦੋਂ ਮੈਨੂੰ ਭੁੱਖ ਲੱਗਦੀ ਏ ਉਦੋਂ ਜਿਵੇਂ ਦੀ ਰੋਟੀ ਹੋਵੇ ਉਹ ਹੀ ਭਾਵੇਂ ਲੱਕੜ ਵਰਗੀ ਆਕੜੀ ਹੋਵੇ ਉਹ ਸਵਾਦ ਬਣ ਜਾਂਦੀ ਹੈ। ਜੇ ਭੁੱਖ ਹੈ, ਭੁੱਖ ਇੱਕ ਨਿਆਮਤ ਹੈ। ਇਹ ਕੁਝ ਚੀਜ਼ਾਂ ਨੇ। ਗਰੀਬ ਬੰਦੇ ਕੋਲ ਕਿਹੜੀ ਦੌਲਤ ਹੈ? ਅਸੀਂ ਕਹਿੰਦੇ ਹਾਂ ਫਲਾਣੇ ਬੰਦੇ ਕੋਲ ਖਾਣ ਲਈ ਵਧੀਆ ਰੋਟੀ ਹੈ, ਕੋਈ ਫਰਕ ਨਹੀਂ ਹੈ। ਜਿਹੜਾ ਬੰਦਾ ਦਿਹਾੜੀ ਕਰਦਾ ਹੈ, ਸੜਕ ਤੇ ਕੰਮ ਕਰਦਾ ਹੈ ਜਾਂ ਸਾਰਾ ਦਿਨ ਕੰਮ ਕਰਦਾ ਹੈ, ਉਹਦੇ ਵਿੱਚ ਉਹਨੂੰ ਕੁਦਰਤ ਨੇ ਗਿਫਟ ਦਿੱਤੀ ਹੈ ਦੋ ਚੀਜ਼ਾਂ ਦੀ, ਜਿਹੜੀ ਬੰਦੇ ਦੇ ਅੰਦਰ ਹੀ ਹੈ। ਉਹਨੂੰ ਦੋ ਤਰ੍ਹਾਂ ਦੀ ਗਿਫਟ ਪਰਮਾਤਮਾ ਨੇ ਦਿੱਤੀ ਹੈ। ਉਹ ਇੱਕ ਹੈ ਤੇਜ਼ ਭੁੱਖ ਦਾ ਲੱਗਣਾ, ਕਿਉਂਕਿ ਜਦੋਂ ਕੰਮ ਕਰਦਾ ਤੇ ਉਹਦੇ ਸਰੀਰ ਵਿੱਚ ਵਰਜਿਸ਼ ਹੁੰਦੀ, ਉਹਨੂੰ ਤੇਜ਼ ਭੁੱਖ ਲੱਗਦੀ ਹੈ। ਉਹਦੇ ਉੱਤੇ ਜਿਵੇਂ ਦੀ ਰੋਟੀ ਖਾਧੀ ਜਾਏ ਉਹ ਉਹਦੇ ਸਰੀਰ ਦੇ ਵਿੱਚ ਨਿਆਮਤ ਬਣ ਜਾਂਦੀ ਹੈ, ਭੁੱਖ ਲੱਗੀ ਹੋਈ ਤੇ। ਦੂਸਰੇ ਪਾਸੇ ਇੱਕ ਬੰਦੇ ਕੋਲ ਧਨ ਦੀ ਕੋਈ ਕਮੀ ਨਹੀਂ, ਮਾਇਆ ਦੇ ਅੰਬਾਰ ਲੱਗੇ ਨੇ, ਫਰਿੱਜ ਭਰੀ ਹੈ, ਕਿੰਨਾ ਕੁਝ ਹੈ ਉਹਦੇ ਕੋਲ, ਬਹੁਤ ਕੁਝ ਉਹਦੇ ਕੋਲ ਹੈ, ਪਰ ਉਹ ਸਾਰਾ ਦਿਨ ਖਾ ਖਾ ਕੇ ਉਹਨੂੰ ਭੁੱਖ ਨਹੀਂ ਲੱਗਦੀ। ਰੋਟੀ ਖਾਣੀ ਹੁੰਦੀ ਹੈ, ਅਮੀਰ ਬੰਦੇ ਦੇ ਅੱਗੇ ਰੱਖੋ, ਇਸ ਤਰ੍ਹਾਂ ਮੂੰਹ ਕਰਦਾ ਜਿਵੇਂ 20 ਸਾਲ ਦੀ ਕੈਦ ਹੋ ਗਈ ਉਸਨੂੰ, ਕਿਉਂਕਿ ਖਾਣ ਨੂੰ ਚਿੱਤ ਨਹੀਂ ਕਰਦਾ। ਕੀ ਕਰੇ, ਕੰਮ ਕਰਨ ਨੂੰ ਨਹੀਂ ਹੈ, ਖਾਣ ਵਾਸਤੇ ਵਧੀਆ ਹੈ। ਇਹ ਪਦਾਰਥ ਹੈ ਕਿ ਕੈਦ, ਇਹਦੀ ਵਰਤੋਂ ਉਸ ਨੂੰ ਕਰਨ ਦੀ ਜਾਚ ਨਹੀਂ ਆਈ। ਇਹ ਜਿਹੜਾ ਪਦਾਰਥ ਸੀ, ਇਹ ਜਿਹੜੀ ਰਜੇਵਾ ਸੀ, ਇਹ ਉਹਦੇ ਵਾਸਤੇ ਦੁੱਖ ਬਣ ਗਿਆ। ਪਰ ਗਰੀਬ ਆਦਮੀ ਨੂੰ ਇੱਕ ਨਿਆਮਤ ਹੈ ਕੁਦਰਤ ਵੱਲੋਂ ਕਿ ਉਹਨੂੰ ਤੇਜ਼ ਭੁੱਖ ਲੱਗਦੀ ਹੈ। ਤੇਜ਼ ਭੁੱਖ ਲੱਗਣ ਕਰਕੇ ਉਹ ਜਿਵੇਂ ਦੀ ਰੋਟੀ ਉਸ ਨੂੰ ਰੁੱਖੀ ਸੁੱਖੀ ਮਿਲਦੀ, ਉਹਦੇ ਵਾਸਤੇ, ਸਰੀਰ ਵਾਸਤੇ ਉਹ ਦਵਾਈ ਬਣ ਜਾਂਦੀ ਹੈ। ਦੂਸਰੇ ਪਾਸੇ ਉਹਨੂੰ ਮਿਹਨਤ ਕਰਨ ਤੋਂ ਬਾਅਦ ਬੜੀ ਗਾੜ੍ਹੀ ਨੀਂਦ ਆਉਂਦੀ ਹੈ, ਜਿਸ ਗਾੜ੍ਹੀ ਨੀਂਦ ਦੇ ਵਿੱਚ ਦਿਮਾਗ ਦੇ ਬਹੁਤੇ ਰੋਗ ਨਸ਼ਟ ਹੋ ਜਾਂਦੇ ਨੇ। ਗੂੜ੍ਹੀ ਨੀਂਦ ਤੋਂ ਬਿਨਾਂ ਅੱਜ ਦਾ ਮਨੁੱਖ ਬੇਚੈਨ ਹੀ ਤਾਂ ਹੈ ਕਿ ਉਹਨੂੰ ਗੂੜ੍ਹੀ ਨੀਂਦ ਦੀ ਪ੍ਰਾਪਤੀ ਨਹੀਂ ਹੈ, ਚੰਗੀ ਨੀਂਦ ਨਹੀਂ, ਕਿਉਂਕਿ ਜਿਹੜਾ ਦਿਮਾਗ ਦੀ ਵਾਸ਼ਿੰਗ ਹੈ, ਇਹਨੂੰ ਧੋਣ ਦਾ ਹੋਰ ਕੋਈ ਥਾਂ ਨਹੀਂ ਬਿਨਾਂ ਨੀਂਦ ਤੋਂ। ਨੀਂਦ ਇਸ ਨੂੰ ਸਾਫ਼ ਕਰਦੀ। ਨੀਂਦ ਦੇ ਅਰਥ ਹੀ ਇਹ ਨੇ, ਜਿਵੇਂ ਕੋਈ ਕੱਪੜਾ ਮੈਲਾ ਹੋ ਜਾਏ ਤੇ ਉਸ ਨੂੰ ਸਾਬਣ ਲਾ ਕੇ ਮਲਿਆ ਜਾਂਦਾ, ਧੋਤਾ ਜਾਂਦਾ ਹੈ। ਨੀਂਦ ਦੇ ਵਿੱਚ ਆਦਮੀ ਦੇ ਦਿਮਾਗ ਦੇ ਵਿੱਚ ਜਿਹੜੇ ਬਹੁਤੇ ਵਿਕਾਰ, ਗਲਤ ਖਿਆਲ ਪੈਦਾ ਹੁੰਦੇ ਨੇ, ਉਹਨਾਂ ਨੂੰ ਉੱਥੇ ਧੋਤਾ ਜਾਂਦਾ ਹੈ, ਨੀਂਦ ਵਿੱਚ ਧੋ ਦਿੱਤਾ ਜਾਂਦਾ ਹੈ। ਇਹ ਦੋਵੇਂ ਚੀਜ਼ਾਂ ਇੱਕ ਗਰੀਬ ਆਦਮੀ ਦੀ ਨਿਆਮਤ ਨੇ। ਉਸ ਨੂੰ ਫਰੀਦ ਸਾਹਿਬ ਨੇ ਕਿਹਾ ਕਿ ਰੋਟੀ ਮੇਰੀ ਕਾਠ ਕੀ। ਕਾਠ ਦਾ ਅਰਥ ਹੈ ਖਾਣ ਵਾਸਤੇ ਰੋਟੀ ਭਾਵੇਂ ਬਿਲਕੁਲ ਸੁੱਕੀ ਹੋਵੇ, ਲਾਵਣ ਮੇਰੀ ਭੁੱਖ, ਤੇ ਭੁੱਖ ਲੱਗੀ ਹੋਵੇ ਬੰਦੇ ਨੂੰ, ਭੁੱਖ ਵਿੱਚ ਖਾਏ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਪਰ ਜਿਨ੍ਹਾਂ ਨੇ ਬਿਨਾਂ ਭੁੱਖ ਤੋਂ ਭਾਵੇਂ ਚੰਗੀ ਵੀ ਖਾਧੀ, ਇਹਦੇ ਅਰਥ ਇਹ ਹੋਣਗੇ, ਬਿਨਾਂ ਲੋੜ ਤੋਂ ਚੰਗੀ ਵੀ ਖਾ ਲਈ, ਉਹਨਾਂ ਨੂੰ ਘਣੇ ਦੁੱਖ ਦਾ ਅਰਥ ਹੈ ਸਰੀਰਕ ਰੋਗ ਤੇ ਹੋਰ ਕਈ ਤਰ੍ਹਾਂ ਦੇ ਸਰੀਰ ਦੇ ਵਿਕਾਰੀ ਰੋਗ ਉਹਨਾਂ ਵਿੱਚ ਪੈਦਾ ਹੋਣਗੇ। ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਸਰੀਰ ਦਾ ਵੀ ਗਿਆਨ ਦਿੱਤਾ ਗਿਆ ਹੈ, ਸਰੀਰਕ ਤੌਰ ਤੇ ਬੰਦੇ ਨੇ ਕਿਵੇਂ ਰਹਿਣਾ। ਕਿਉਂਕਿ ਇਹ ਮੈਂ ਬੇਨਤੀ ਕੀਤੀ ਸੀ, ਇੱਕ ਹੈ ਜਪ ਜੁਗਤ, ਇੱਕ ਹੈ ਜੀਵਨ ਜੁਗਤ। ਹੁਣ ਜਪਦੇ ਅਸੀਂ ਹੈ, ਦੋ ਜੁਗਤਾਂ ਨੇ ਸਾਡੇ ਧਰਮ ਦੇ ਅੰਦਰ। ਜਪ ਜੁਗਤ ਦਾ ਅਰਥ ਸਿੱਖ ਸਵੇਰੇ ਉੱਠਦਾ, ਬਾਣੀ ਪੜ੍ਹਦਾ, ਨਾਮ ਜਪਦਾ, ਇਹਨੂੰ ਕਹਿੰਦੇ ਨੇ ਜਪ ਜੁਗਤ ਹੈ, ਇਹ ਅੱਧਾ ਹਿੱਸਾ ਹੈ। ਤੇ ਦੂਸਰੀ ਹੈ ਜੀਵਨ ਜੁਗਤ। ਜੀਵਨ ਜੁਗਤ ਦਾ ਮਤਲਬ ਹੈ ਆਪਾਂ ਜਿਉਣਾ ਕਿਵੇਂ ਹੈ, ਆਪਾਂ ਖਾਣਾ ਕਿਵੇਂ ਹੈ, ਵੇਖਣਾ ਕੀ ਹੈ, ਆਪਾਂ ਬਹਿਣਾ ਖਲੋਣਾ ਕਿੱਥੇ, ਗੱਲ ਕਿਵੇਂ ਦੀ ਕਰਨੀ ਹੈ। ਤੇ ਜੇ ਆਪਾਂ ਜਪ ਜੁਗਤ ਦੇ ਨਾਲ ਜੀਵਨ ਜੁਗਤ ਨਾ ਅਪਣਾਈ, ਯਾਨੀ ਕਿ ਖਾਣ ਪੀਣ ਠੀਕ ਨਾ ਕੀਤਾ, ਤੇ ਫਿਰ ਸਾਧ ਸੰਗਤ ਉੱਥੇ ਜਪ ਜੁਗਤ ਨੇ ਕੰਮ ਨਹੀਂ ਦੇਣਾ, ਫਿਰ ਉਸ ਥਾਂ ਤੇ ਜਪ ਜੁਗਤ ਵਿੱਚ ਹੀ ਰਹਿ ਜਾਂਦੀ ਹੈ। ਖਾਣਾ ਪੀਣਾ ਔਰ ਰਹਿਣ ਸਹਿਣ ਇਹ ਜਪ ਜੁਗਤ ਦੇ ਨਾਲ ਉੱਚਾ ਹੋਵੇ। ਇਹ ਨਹੀਂ ਕਿ ਜੋ ਆਇਆ ਸੋ ਸਤ ਕਰਤਾਰ ਕਹਿ ਕੇ ਪਾਰ ਕਰ ਦਿੱਤਾ, ਸਾਰਾ ਦਿਨ ਖਾਈ ਗਏ, ਮੂੰਹ ਰੁਕੇ ਨਹੀਂ, ਤੇ ਪਰਤ ਕੇ ਕਿਹਾ ਜੀ ਦੋ ਸੁਖਮਣੀ ਸਾਹਿਬ ਪੜ੍ਹੇ ਨੇ, ਸੁਖਮਣੀ ਸਾਹਿਬ ਪੜ੍ਹਦੇ ਪੰਜ ਵਾਰੀ ਨੀਂਦ ਵੀ ਆਈ ਵਿੱਚ, ਪਤਾ ਨਹੀਂ ਲੱਗਾ ਕਦੋਂ ਪੜ੍ਹ ਗਏ। ਨਾ ਆਦਮੀ ਤੋਂ ਬੈਠਾ ਜਾਂਦਾ ਹੈ, ਨਾ ਉਸਦੇ ਸਰੀਰ ਦੀ ਕਿਰਿਆ ਠੀਕ ਹੈ, ਨਾ ਉਹਦਾ ਸਵਾਸ ਠੀਕ ਚੱਲਦਾ, ਕਿਉਂਕਿ ਮਨ ਤੇ ਤਾਂ ਟਿਕੇਗਾ ਨਾ ਜੇ ਸਵਾਸ ਆਰਾਮ ਨਾਲ ਪਿਆ ਹੁੰਦਾ, ਤੇ ਸਵਾਸ ਤਾਂ ਆਵੇਗਾ ਜੇ ਥੋੜਾ ਜਿਹਾ ਬੰਦੇ ਦਾ ਪੇਟ ਥੋੜਾ ਜਿਹਾ ਖਾਲੀ ਹੈ। ਜੇ ਆਪਾਂ ਗਲੇ ਤੱਕ ਇਹਨੂੰ ਭਰ ਕੇ 24 ਘੰਟੇ ਰੱਖਿਆ ਤੇ ਸਵਾਸ ਕਿੱਥੋਂ ਆਰਾਮ ਨਾਲ ਆਉਣਾ ਹੈ, ਤੇ ਮਨ ਕਿਵੇਂ ਟਿਕੇਗਾ, ਬਾਣੀ ਕਿਵੇਂ ਪੜਾਂਗੇ, ਸ਼ਬਦ ਵੀ ਪੂਰਾ ਨਹੀਂ ਜਾਂਦਾ। ਮਨ ਟਿਕੇ ਦੀ ਨਿਸ਼ਾਨੀ ਹੈ ਸੰਗਤ ਦੀ ਨਿਸ਼ਾਨੀ ਦੱਸੀ ਭਗਤ ਰਵਿਦਾਸ ਜੀ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਦਪ ਮਖੀਰਾ। ਕਹਿੰਦੇ ਜੇ ਸੰਗਤ ਕਰਨ ਦੀ ਜਾਚ ਸਿੱਖਣੀ ਹੈ ਤੇ ਮਾਖੀਆਂ ਦੀਆਂ ਮੱਖੀਆਂ ਵੱਲ ਵੇਖਣਾ, ਛੱਤੇ ਵਿੱਚ ਕਿਵੇਂ ਬੈਠੀਆਂ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਕਿਤੇ ਆਵਾਜ਼ ਆਉਂਦੀ ਹੈ, ਹਿਲਜੁਲ ਹੈ ਕੋਈ? ਉੱਥੇ ਕੋਈ ਨਹੀਂ ਹਿਲਦਾ। ਕਹਿਣ ਲੱਗੇ ਸੰਗਤ ਕਰਨੀ ਏ ਤੇ ਕੱਲਾ ਮਨ ਨਹੀਂ, ਸਰੀਰ ਵੀ ਇਸ ਤਰ੍ਹਾਂ ਹੋ ਜਾਣਾ ਚਾਹੀਦਾ ਜਿਵੇਂ ਛੱਤੇ ਤੇ ਲੱਗੀਆਂ ਹੋਈਆਂ ਮੱਖੀਆਂ ਨੇ। ਤੇ ਸਰੀਰ ਸਾਧ ਸੰਗਤ ਇਸ ਤਰ੍ਹਾਂ ਤਾਂ ਹੋਵੇਗਾ ਜੇ ਸਾਡੇ ਸੌਣ ਉੱਠਣ ਦੀ, ਖਾਣ ਪੀਣ ਦੀ ਜੁਗਤ ਠੀਕ ਹੋਵੇਗੀ, ਜੇ ਅਸੀਂ ਸਾਧਨਾ ਕੀਤੀ ਹੋਵੇਗੀ। ਬਹਿਣ ਦੀ ਸਾਧਨਾ ਨਹੀਂ ਕੀਤੀ, ਖਾਣ ਪੀਣ ਦਾ ਸਾਡਾ ਪਰਹੇਜ਼ ਕੋਈ ਨਹੀਂ ਹੈ, ਸੰਗਤ ਕਿਵੇਂ ਕਰਨੀ? ਉੱਥੇ ਸੰਗਤ ਤੇ ਅਸੀਂ ਦੂਜਿਆਂ ਦੇ ਵੀ ਤੋੜ ਦਿਆਂਗੇ, ਉਹਦੇ ਵਿੱਚ ਜਾ ਕੇ ਸਾਨੂੰ ਜਾਂਚ ਨਹੀਂ ਆਏਗੀ, ਤਰੀਕਾ ਨਹੀਂ ਆਵੇਗਾ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਦੱਸੀਆਂ ਗਈਆਂ, ਤੇ ਜਦੋਂ ਜਦੋਂ ਇਹਨਾਂ ਨੂੰ ਅਸੀਂ ਅਪਣਾਵਾਂਗੇ ਉਹਦੇ ਰਿਜ਼ਲਟ ਸਾਫ਼ ਆਉਣਗੇ, ਬਿਲਕੁਲ ਆਉਣਗੇ, ਕੋਈ ਸ਼ੱਕ ਨਹੀਂ ਹੈ। ਸਤਿਗੁਰੂ ਕਹਿ ਰਹੇ ਨੇ, ਨਰ ਚਾਹਤ ਕਛ ਔਰ ਔਰੈ ਕੀ ਔਰੈ ਪਈ। ਇਹਦਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੂੰ ਆਪਣੀ ਚਾਹਤ, ਆਪਣੀ ਇੱਛਾ ਨੂੰ ਪਰਮਾਤਮਾ ਦੀ ਇੱਛਾ ਨਾਲ ਮੇਲ ਦੇ। ਬੀਜ ਬੀਜਿਆ ਕਰ, ਕਰਮ ਕਰ, ਅਰਦਾਸ ਕਰ। ਸਿੱਖ ਕੋਲ ਦੋ ਚੀਜ਼ਾਂ ਨੇ, ਸੰਸਾਰਕ ਤੌਰ ਤੇ ਕੁਝ ਚਾਹੀਦਾ ਹੈ, ਮਿਹਨਤ ਕਰੇ, ਉਦਮ ਕਰੇ, ਉਪਰਾਲਾ ਕਰੇ ਤੇ ਅਰਦਾਸ ਕਰੇ। ਜੋ ਕੁਝ ਉਹਨੂੰ ਚਾਹੀਦਾ ਉਹਦੀ ਅਰਦਾਸ ਕਰੇ। ਅਰਦਾਸ ਦਾ ਮਤਲਬ ਇਹ ਹੁੰਦਾ ਹੈ ਕਿ ਅਰਦਾਸ ਕੀਤੀ ਗਈ, ਹੁਣ ਜਦੋਂ ਉਹਦਾ ਰਿਜ਼ਲਟ ਬੋਲਿਆ ਜਾਣਾ ਹੈ, ਉਹਨੂੰ ਸਿੱਟਾ ਲੱਗਣਾ, ਉਹਦੀ ਚਾਹਤ ਨਾ ਕਰੇ, ਸੰਪੂਰਨ ਜੀਵਨ ਹੈ। ਇਸ ਬੰਦੇ ਨੂੰ ਕੋਈ ਫਾਈ ਨਹੀਂ ਪਏਗੀ, ਕੋਈ ਦੁੱਖ ਨਹੀਂ ਹੋਵੇਗਾ, ਭਾਣੇ ਵਿੱਚ ਜਿਉਂਦਾ ਹੈ, ਰਜਾ ਵਿੱਚ ਜਿਉਂਦਾ। ਕਰਮ ਕਰਤ ਹੋਵੇ ਨਿਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਕਰਦਾ ਹੈ ਕਾਹੂ ਫਲ ਕੀ ਇੱਛਾ ਨਹੀਂ ਵਾਂਛੈ। ਹੈ ਬੜਾ ਔਖਾ। ਇਹ ਕਿਵੇਂ ਹੋ ਸਕਦਾ ਹੈ ਇੱਕ ਬੰਦਾ ਮਿਹਨਤ ਕਰੇ, ਬੂਟੇ ਬੀਜੇ, ਗੋਡੀ ਕਰੇ, ਪਾਣੀ ਦੇ, ਤੇ ਪਰਤ ਕੇ ਉਹਦੇ ਮਨ ਵਿੱਚ ਕਦੀ ਖਿਆਲ ਨਾ ਆਵੇ ਵੀ ਇੰਨੀ ਮਿਹਨਤ ਕੀਤੀ, ਇਹਨੂੰ ਜ਼ਰੂਰ ਅੰਬ ਲੱਗੇ, ਜ਼ਰੂਰ ਫਲ ਲੱਗਣਾ ਚਾਹੀਦਾ।
ਕਿਸੇ ਫਲ ਦੀ ਇੱਛਾ ਨਹੀਂ ਵਾਂਛਦਾ, ਪਰ ਕਰਮ ਕਰੀ ਜਾਂਦਾ ਹੈ। ਉਸ ਵਿਅਕਤੀ ਦੇ ਰੁੱਖ ਜੀਵਨ ਨੂੰ ਇਸ ਤਰ੍ਹਾਂ ਦੇ ਫਲ ਲੱਗਦੇ ਨੇ ਜਿਹਨੂੰ ਕਬੀਰ ਸਾਹਿਬ ਕਹਿੰਦੇ ਨੇ। ਜਦੋਂ ਉਹਨਾਂ ਨੇ ਵੀ ਬੀਜਣ ਦੀ ਗੱਲ ਕੀਤੀ, ਕਬੀਰ ਐਸਾ ਬੀਜ ਬੋਏ ਜੋ 12 ਮਾਸ ਫਲੰਤ। ਫਿਰ ਉਹਦੀ ਕੋਈ ਇੱਕ ਰੁੱਤ ਨਹੀਂ ਹੈ ਕਿ ਇਸ ਮਹੀਨੇ ਵਿੱਚ ਉਹਨੂੰ ਫਲ ਲੱਗਣਗੇ, ਅਗਲੇ ਵਿੱਚ ਨਹੀਂ। 12 ਮਾਸੀ ਫਲ ਹੈ ਉਹ। ਐਸਾ ਬੀਜ ਬੋਏ ਜੋ 12 ਮਾਸ ਫਲੰਤ ਸੀਤਲ ਛਾਇਆ। ਉਸ ਰੁੱਖ ਦੀ ਛਾਂ ਬਹੁਤ ਸੀਤਲ ਹੈ। ਉਹ ਆਪ ਤੇ ਰੁੱਖ ਹੀ ਹੋ ਗਿਆ, ਬਸ ਜਿਹੜਾ ਉਹਦੇ ਕੋਲੋਂ ਦੀ ਗੁਜ਼ਰਿਆ। ਤੁਸੀਂ ਕਈ ਵਾਰੀ ਵੇਖੋਗੇ ਨਾ, ਗਰਮੀ ਵਿੱਚ ਰੁੱਖ ਤੇ ਗੁਰਮੁਖ ਸਾਧੂ ਇੱਕ ਨੇ। ਰੁੱਖ ਦੇ ਕੋਲ ਬੈਠਿਆਂ ਇੱਕ ਰਿਲੈਕਸ ਬੰਦਾ ਮਹਿਸੂਸ ਕਰਦਾ ਹੈ, ਸ਼ਾਂਤੀ ਵਿੱਚ ਚਲਾ ਜਾਂਦਾ ਹੈ। ਛਾਂ ਉਸ ਨੂੰ ਕਹਿੰਦੀ ਹੈ ਇੱਥੇ ਰੁੱਕ, ਭਾਵੇਂ ਉਸ ਨੂੰ ਅੱਗੇ ਸਫ਼ਰ ਕੰਮ ਦੀ ਹੁੰਦੀ, ਮੈਂ ਹੋਰ ਵੀ ਕੰਮ ਕਰਨਾ, ਪਰ ਉਹ ਕਹਿੰਦਾ ਵੀ ਬਹੁਤ ਆਨੰਦ ਆ ਰਿਹਾ, ਥੋੜਾ ਜਿਹਾ ਹੋਰ 5 ਮਿੰਟ ਹੋਰ ਟਿਕ ਜਾਈਏ ਇਹਦੇ ਥੱਲੇ। ਉਹਦੀ ਛਾਂ ਬੜੀ ਸੀਤਲ ਹੈ। ਇਸ ਲਈ ਜਿਵੇਂ ਦੇ ਅਸੀਂ ਹਾਂ ਉਵੇਂ ਦੀ ਸਾਡੀ ਛਾਂ ਬਣ ਜਾਂਦੀ ਏ। ਹਜ਼ੂਰ ਨੇ ਕਿਹਾ ਤੂੰ ਸੰਸਾਰ ਦਾ ਕੀ ਸਵਾਰੇਗਾ? ਕਈ ਵਾਰੀ ਅਸੀਂ ਕਹਿੰਦੇ ਹਾਂ ਅਸੀਂ ਸੰਸਾਰ ਦੀ ਸੇਵਾ ਕਰਨੀ ਹੈ, ਸੇਵਕ ਹਾਂ ਬਹੁਤ ਵੱਡੇ, ਸਮਾਜਵਾਦੀ ਹਾਂ, ਦਾਨੀ ਹਾਂ, ਸਾਡੇ ਕੋਲ ਹੀ ਕੀ ਹੈ ਜਿਹਦਾ ਦਾਨ ਕਰਨਾ ਹੈ? ਦਾਨ ਤੇ ਆਪਣੇ ਆਪ ਹੀ ਹੋ ਜਾਂਦਾ। ਆਦਮੀ ਜਿਵੇਂ ਦਾ ਹੈ ਉਸ ਦੀ ਛਾਂ ਉਸ ਤਰ੍ਹਾਂ ਦੀ ਬਣਦੀ ਹੈ। ਜੇ ਅੰਦਰ ਹੀ ਕ੍ਰੋਧ ਹੈ, ਛਾਂ ਕਿਵੇਂ ਬਣੇਗੀ ਸ਼ਾਂਤੀ ਦੀ? ਉਹਦੀਆਂ ਤਰੰਗਾਂ ਕਿਵੇਂ ਸ਼ਾਂਤੀ ਵਾਲੀਆਂ ਬਣਨਗੀਆਂ? ਉਹਦਾ ਤੇ ਕਮਰਾ ਵੀ ਅੰਦਰ ਟਿਕਣ ਨਹੀਂ ਦੇਗਾ। ਜਿਸ ਥਾਂ ਤੇ ਜਿਵੇਂ ਦਾ ਵਿਅਕਤੀ ਰਹਿੰਦਾ ਹੈ, ਉਹਦੇ ਕਮਰੇ ਵਿੱਚੋਂ ਤੇ ਆਦਮੀ ਦਾ ਮਨ ਕਰੇਗਾ ਨਿਕਲ ਜਾਈਏ ਕਿਤੇ ਹੋਰ, ਕਿਤੇ ਪਸ਼ੂਆਂ ਦੇ ਵਾੜੇ ਵਿੱਚ ਰਹਿਣਾ ਕਿਤੇ ਬਿਹਤਰ ਹੋ ਗਿਆ ਅੱਜ ਦੇ ਆਦਮੀ ਨਾਲੋਂ, ਕਿਉਂਕਿ ਉਸ ਪਸ਼ੂਆਂ ਦੇ ਵਾੜੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੈ, ਕੋਈ ਈਰਖਾ ਨਹੀਂ ਹੈ, ਕੋਈ ਤ੍ਰਿਸ਼ਨਾ ਨਹੀਂ ਹੈ। ਇੱਕ ਸਮਾਧੀ ਵਿੱਚ ਨੇ ਪਸ਼ੂ ਜਿਉਂ ਰਹੇ ਨੇ ਜਿਵੇਂ ਉਹਨਾਂ ਨੂੰ ਪਰਮਾਤਮਾ ਨੇ ਬਣਾਇਆ। ਪਰ ਇਹ ਆਦਮੀ ਦਾ ਘਰ ਹੈ। ਅਸੀਂ ਕਹਿੰਦੇ ਹਾਂ ਬੰਦੇ ਦੀ ਦੇਹ ਬੜੀ ਵੱਡੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਕੋਈ ਸ਼ੱਕ ਨਹੀਂ, ਪਰ ਅਸੀਂ ਇਹਨੂੰ ਉਸ ਤਰ੍ਹਾਂ ਵਰਤਿਆ ਹੀ ਨਹੀਂ। ਆਦਮੀ ਦੇ ਘਰਾਂ ਵਿੱਚ ਟਿਕਣਾ ਮੁਸ਼ਕਲ ਹੋ ਗਿਆ। ਇਸ ਨਾਲੋਂ ਤੇ ਸ਼ਮਸ਼ਾਨ ਘਾਟ ਵਿੱਚ ਰਹਿਣਾ ਆਦਮੀ ਨੂੰ ਸਕੂਨ ਦਿੰਦਾ ਹੈ, ਉੱਥੋਂ ਵਾਪਸ ਮੁੜਨ ਨੂੰ ਚਿੱਤ ਨਹੀਂ ਕਰਦਾ, ਕਿਉਂਕਿ ਉੱਥੇ ਸੰਸਾਰੀ ਮਜਬੂਰਨ ਕੁਝ ਮਿੰਟਾਂ ਵਾਸਤੇ ਜਾਂਦਾ ਹੈ। ਇਸ ਕਰਕੇ ਉਹਦੀ ਚਾਹਤ ਜਿਹੜੀ ਹੈ ਉਹ ਕਿਵੇਂ ਦੀ ਹੈ, ਜੋ ਕੁਝ ਸਾਡੇ ਅੰਦਰ ਹੈ ਉਹਦੀ ਛਾਂ ਉਸ ਤਰ੍ਹਾਂ ਦੀ ਬਣੇਗੀ, ਬਣਾਉਣੀ ਨਹੀਂ ਪੈਂਦੀ। ਉਹ ਵਿਅਕਤੀ ਜਿੱਥੋਂ ਨਿਕਲੇਗਾ ਉਹਦਾ ਪ੍ਰਭਾਵ ਬਣੇਗਾ। ਇਸ ਕਰਕੇ ਸਮਾਜ ਨੂੰ ਕੋਈ ਨਹੀਂ ਸੁਧਾਰ ਸਕਦਾ, ਆਪਣੇ ਆਪ ਨੂੰ ਸੁਧਾਰੀਏ। ਅਸੀਂ ਖੁਦ ਸੁਧਰ ਗਏ, ਸਮਾਜ ਆਪਣੇ ਆਪ ਸਾਡੇ ਤੋਂ ਸੁਧਰੇਗਾ, ਲੋੜ ਹੀ ਨਹੀਂ ਪੈਣੀ ਕਹਿਣ ਦੀ। ਜਿੱਥੋਂ ਨਿਕਲਾਂਗੇ ਲੋਕ ਸੁਧਰ ਜਾਣਗੇ।
ਅਸੀਂ ਯਤਨ ਵੀ ਬੜਾ ਕਰਨੇ ਆ ਲੋਕਾਂ ਨੂੰ ਸਮਝਾਉਣ ਦਾ, ਕਿੰਨਾ ਸਮਝਾਇਆ, ਔਰ ਜਿੰਨਾ ਕੁ ਮੇਰਾ ਤਜਰਬਾ ਠੀਕ ਹੈ ਕਿ ਗਲਤ ਹੈ, ਕਿ ਸਾਡੀ ਕੌਮ ਦੇ ਵਿੱਚ ਪਿਛਲੇ 10-15 ਸਾਲਾਂ ਤੋਂ ਬੜੇ ਬੜੇ ਸਿਆਣੇ ਲੋਕਾਂ ਨੇ ਬੜਾ ਬੜਾ ਗਿਆਨ ਸਮਝਾਇਆ, ਬਹੁਤ ਕੁਝ ਸਮਝਾਇਆ ਹੈ, ਔਰ ਬੜੇ ਨਾਅਰੇ ਲਾਏ ਨੇ ਕਿ ਹੁਣ ਸਾਰੀ ਕੌਮ ਨੂੰ ਗਿਆਨਵਾਨ ਕਰ ਦੇਣਾ, ਛੋਟੇ ਛੋਟੇ ਟਰੈਕਟ ਵੰਡ ਕੇ ਘਰ ਘਰ ਜਾ ਕੇ ਕੋਰਸ ਕਰਾ ਦੇਣਾ, ਅਸੀਂ ਸਾਰਿਆਂ ਨੂੰ ਸਮਝਾ ਦੇਣਾ ਹੈ, ਸਾਰਿਆਂ ਨੂੰ ਦੱਸ ਦੇਣਾ ਧਰਮ ਕੀ ਹੁੰਦਾ ਹੈ, ਦੱਸਿਆ। ਫਿਰ ਸਮਾਜ ਦੇ ਵਿੱਚ ਵਿਚਰ ਕੇ ਵੇਖੋ ਧਰਮ ਉੱਥੇ ਹੈ। ਫਿਰ ਕਿਉਂ ਇਹ ਸ਼ਿਕਾਇਤ, ਕਿਉਂ ਹੈ ਸਾਰਾ ਕੁਝ? ਬੁਰਾਈਆਂ ਵਿੱਚ ਤੇ ਕਮੀ ਨਹੀਂ ਆਈ, ਉਹ ਧਰਮ ਦੀ ਸਿੱਖਿਆ ਕਿੱਧਰ ਚਲੀ ਗਈ? ਬੁਰਾਈਆਂ ਵਿੱਚ ਕਮੀ, ਤੁਸੀਂ ਵਿਆਪਕ ਤੌਰ ਤੇ ਦੇਖੋ ਕਿ ਹਿੰਦੁਸਤਾਨ ਦੀਆਂ, ਭਾਰਤ ਦੀਆਂ ਕਿੰਨੀਆਂ ਸਟੇਟਸ ਨੇ, ਕਿੰਨੇ ਪ੍ਰਾਂਤ ਨੇ, ਬਹੁਤ ਹੀ ਹੋ ਗਏ ਹੁਣ ਤੇ। ਪਹਿਲਾਂ ਜਦੋਂ ਮੈਂ ਪੜ੍ਹਿਆ ਕਿਤੇ 22-24 ਸਨ, ਹੁਣ ਜ਼ਿਆਦੇ ਹੋ ਗਏ ਹੁਣ। ਤਾਂ ਜਦੋਂ ਸਾਰਿਆਂ ਦਾ ਅਨੁਪਾਤ, ਸਾਰਿਆਂ ਦਾ ਸਰਵੇਖਣ ਕੀਤਾ ਜਾਂਦਾ ਹੈ, ਤੇ ਜਿੱਥੇ ਅਸੀਂ ਗਿਆਨ ਵੰਡਿਆ ਉਹ ਪੰਜਾਬ, ਉਹ ਬੱਚਿਆਂ ਨੂੰ ਪੇਟ ਵਿੱਚ ਮਾਰਨ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆ ਰਿਹਾ ਹੈ। ਘਿਨਾਉਣਾ ਅਪਰਾਧ ਹੈ। ਸਵਾਲ ਖੜਾ ਹੋ ਗਿਆ ਕਿ ਇਹਨਾਂ ਕੋਰਸਾਂ ਨੇ ਕਿਉਂ ਨਹੀਂ ਸਮਝਾਇਆ, ਕਿਉਂ ਨਹੀਂ ਦੱਸ ਸਕੇ? ਦਵਾਈ ਤੇ ਉਹ ਹੀ ਕਾਰਗਰ ਨਾ ਜੋ ਰੋਗੀ ਦਾ ਰੋਗ ਹਟਾਏ, ਗਿਆਨ ਤੇ ਉਹ ਹੀ ਕਾਰਗਰ ਜੋ ਕਿਸੇ ਚੀਜ਼ ਨੂੰ ਬਦਲੇ। ਜਿਹਨੇ ਬਦਲੀ ਕੁਝ ਨਹੀਂ, ਤਬਦੀਲੀ ਕੋਈ ਨਹੀਂ ਆਈ, ਉਸ ਗਿਆਨ ਦਾ ਕੀ ਕਰਾਂਗੇ? ਇਸ ਲਈ ਸਾਨੂੰ ਵਿਚਾਰ ਕਰ ਲੈਣੀ ਚਾਹੀਦੀ ਹੈ, ਸਾਡਾ ਗਿਆਨ ਕੰਮ ਕਿਉਂ ਨਹੀਂ ਕਰ ਰਿਹਾ, ਇਹਦੇ ਕੀ ਕਾਰਨ ਨੇ। ਇਹਦੀ ਸਾਨੂੰ ਸਮਝ ਆਪਣੇ ਆਪ ਆ ਜਾਏਗੀ, ਆ ਚੁੱਕੀ ਹੈ, ਤਕਰੀਬਨ ਤਕਰੀਬਨ ਆ ਚੁੱਕੀ ਹੈ ਕਿ ਇਸ ਗਿਆਨ ਨੇ ਕੁਝ ਨਹੀਂ ਸਵਾਰਿਆ। ਅਸੀਂ ਲੋਕਾਂ ਨੂੰ ਅੱਖਰੀ ਗਿਆਨ ਸਿਖਾਉਣਾ ਚਾਹੁੰਦੇ ਹਾਂ, ਜੀਵਨ ਨਹੀਂ ਸਿਖਾਉਣਾ ਚਾਹੁੰਦੇ, ਜੀਵਨ ਹੋਰ ਚੀਜ਼ ਹੈ। ਤਾਂ ਇਹਦਾ ਮਤਲਬ ਸਾਫ਼ ਹੈ ਕਿ ਰੁੱਖ ਕਦੀ ਕਿਸੇ ਨੂੰ ਛਾਂ ਬਾਰੇ ਬਹੁਤਾ ਨਹੀਂ ਦੱਸਦਾ ਕਿ ਕੀ ਹੈ, ਕੇਵਲ ਉਹ ਆਪਣੇ ਪੱਤੇ ਫੈਲਾ ਦਿੰਦਾ ਹੈ, ਛਾਂ ਉਹਦੇ ਥੱਲੇ ਆਪਣੇ ਆਪ ਹੋ ਜਾਂਦੀ ਹੈ। ਧਰਮੀ ਬੰਦੇ ਨੂੰ ਧਰਮ ਬਾਰੇ ਮਜਬੂਰਨ ਕੁਝ ਕੁਝ ਬੋਲਣਾ ਪੈਂਦਾ ਹੈ, ਬਹੁਤਾ ਨਹੀਂ। ਜਦੋਂ ਧਰਮ ਵਿੱਚ ਪ੍ਰਵੇਸ਼ ਕਰਦਾ ਹੈ, ਨਾਮ ਦੇ ਪੱਤੇ ਬਸੰਤ ਉਹਦੇ ਤੇ ਆਉਂਦੀ ਹੈ, ਤਾਂ ਉਹਦੀ ਇੱਕ ਛਾਂ ਬਣਦੀ ਹੈ। ਉਸ ਛਾਂ ਵਿੱਚ ਸੰਸਾਰ ਬੈਠਦਾ ਹੈ, ਉਹਨੂੰ ਧਰਮ ਦਾ ਗਿਆਤ, ਉਹਦਾ ਅਹਿਸਾਸ ਹੁੰਦਾ, ਨਾਮ ਕੀ ਹੁੰਦਾ, ਧਰਮ ਕੀ ਹੁੰਦਾ ਹੈ। ਤਾਂ ਉਹਦੀ ਸੀਤਲ ਛਾਇਆ, ਮੈਂ ਇਸ ਸ਼ਬਦ ਤੋਂ ਅੱਗੇ ਚਲਾ ਗਿਆ ਸੀ। ਕਬੀਰ ਜੀ ਕਹਿੰਦੇ ਨੇ ਬ੍ਰਹਮ Giani ਦੀ ਛਾਂ, ਉਹਦੀ ਛਾਇਆ ਬੜੀ ਸੀਤਲ ਹੈ, ਉਹਦਾ ਓਰਾ ਬੜਾ ਪਵਿੱਤਰ ਹੈ, ਪ੍ਰਭਾਵੀ ਹੈ।
ਕਬੀਰ ਐਸਾ ਬੀਜ ਬੋਏ ਜੋ 12 ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ। ਉਹਦਾ ਫਲ, ਗਹਿਰ ਦਾ ਅਰਥ ਹੈ ਬਹੁਤ ਗੰਭੀਰ, ਟਿਕਾ ਵਾਲਾ, ਜਿਵੇਂ ਬਿਲਕੁਲ ਕਿਸੇ ਬਹੁਤ ਵੱਡੇ ਦਰਿਆ ਦਾ ਪਾਣੀ ਖੜਾ ਹੁੰਦਾ ਹੈ ਨੀਲੇ ਰੰਗ ਦਾ, ਇਸ ਤਰ੍ਹਾਂ ਦਾ ਉਹਦਾ ਫਲ ਹੈ। ਫਲ ਦਾ ਮਤਲਬ ਉਹਦੇ ਅੰਦਰ ਜੋ ਗਹਿਰਾ ਆਨੰਦ ਹੈ ਉਹ ਬਹੁਤ ਉਹਦਾ ਫਲ ਹੈ। ਸੀਤਲ ਛਾਇਆ ਗਹਿਰ ਫਲ, ਪੰਖੀ ਕੇਲ ਕਰੰਤ, ਉਹਦੇ ਉੱਤੇ ਆ ਕੇ ਪੰਛੀ ਕੇਲ ਕਰਦੇ ਨੇ, ਸਰੀਰ ਦੇ ਇੰਦਰੇ ਗਾਉਂਦੇ ਨੇ, ਸਾਰੇ ਗੀਤ ਗਾਉਂਦੇ ਨੇ। ਇਸ ਤਰ੍ਹਾਂ ਦਾ ਹੈ ਉਹਦਾ ਜੀਵਨ, ਇਸ ਤਰ੍ਹਾਂ ਦਾ ਉਹਦਾ ਫਲ ਹੈ। ਤਾਂ ਐਸਾ ਬੀਜ ਬੋਏ ਕਿਹੜਾ, ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਚਾਹਤ ਤੋਂ ਰਹਿਤ ਜੀਵਨ, ਇੱਛਾ ਤੋਂ ਰਹਿਤ ਜੀਵਨ। ਔਰ ਸਤਿਗੁਰੂ ਨੇ ਸਾਨੂੰ ਬਾਣੀ ਨਾਲ ਜੋੜਿਆ, ਨਾਮ ਨਾਲ। ਇਹਦੇ ਵਿੱਚ ਕੁਝ ਕੁਝ ਤੇ ਸਾਨੂੰ ਬਾਹਰੋਂ ਸਮਝ ਆ ਜਾਂਦੀ ਕਿ ਪਰਮਾਤਮਾ ਦੀ ਮਰਜ਼ੀ ਕੀ ਹੈ ਤੇ ਸਾਡੀ ਮਰਜ਼ੀ ਕੀ ਹੈ, ਦੋਵਾਂ ਵਿੱਚ ਕਿੱਥੇ ਫਰਕ ਹੈ, ਅਸੀਂ ਕਿੱਥੇ ਗਲਤ ਜਾ ਰਹੇ ਹਾਂ, ਸਾਡਾ ਕਨੈਕਸ਼ਨ ਕਿੱਥੇ ਗਲਤ ਹੋ ਗਿਆ, ਅਸੀਂ ਉਹਦੇ ਹੁਕਮ ਤੋਂ ਬਾਹਰ ਕਿੱਥੇ ਜਾ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕੁਝ ਹੋਰ ਹੋਰ ਕਹਿ ਰਹੇ ਨੇ, ਅਸੀਂ ਹੋਰ ਪਾਸੇ ਜਾ ਰਹੇ ਹਾਂ। ਤਾਂ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਅਸੀਂ ਇਹ ਮਾਨ ਨਾ ਕਰੀਏ ਕਿ ਅਸੀਂ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣਾ ਚੰਗੀ ਗੱਲ ਹੈ, ਪਰ ਸਵਾਲ ਕਿਤੇ ਹੋਰ ਖੜਾ, ਕੀ ਫਰਕ ਹੈ? ਕਿਸੇ ਆਦਮੀ ਨੇ ਕਾਨੂੰਨ ਸਿੱਖ ਲਿਆ, ਕਿਸੇ ਆਦਮੀ ਨੇ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣ ਲਿਆ, ਕੀ ਪਤਾ ਉਹ ਕਾਨੂੰਨ ਦੀ ਵਰਤੋਂ ਕਿਵੇਂ ਕਰ ਰਿਹਾ ਹੈ। ਵਕੀਲ ਹੈ, ਵਕਾਲਤ ਕੀਤੀ ਹੈ, ਲਾ ਸਿੱਖਿਆ ਹੈ, ਪਰ ਕੀ ਪਤਾ ਉਹਦੀ ਵਰਤੋਂ ਕਰਕੇ ਉਹ ਕਿਸੇ ਆਦਮੀ ਦੇ ਗਲ ਵਿੱਚ ਫਾਹੀ ਵੀ ਪਾ ਦੇ। ਕੀ ਪਤਾ ਅਸੀਂ ਧਰਮੀ ਹੋਈਏ, ਧਾਰਮਿਕ ਹੋ ਗਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਹਾਂ, ਪਰ ਜੋ ਕੁਝ ਵਿੱਚ ਲਿਖਿਆ ਉਸ ਤਰ੍ਹਾਂ ਅਸੀਂ ਜੀਵਨ ਵਿੱਚ ਅਪਣਾਉਣਾ ਤੇ ਦੂਰ, ਇਹ ਵੀ ਧਿਆਨ ਰੱਖਣਾ, ਅਪਣਾਉਣਾ ਬੜੀ ਦੂਰ ਹੈ, ਪਰ ਯਤਨ ਵੀ ਨਹੀਂ ਕਰ ਰਹੇ। ਅਪਣਾਉਣਾ ਇੱਕੋ ਦਿਨ ਵਿੱਚ ਨਹੀਂ, ਪਰ ਸਿੱਖ ਦੇ ਮਨ ਵਿੱਚ ਇੱਕ ਇੱਛਾ ਹੁੰਦੀ ਹੈ, ਇੱਕ ਯਤਨ ਹੁੰਦਾ ਹੈ ਕਿ ਮੈਂ ਅਪਣਾ ਸਕਾਂ ਜੋ ਕੁਝ ਮੇਰੇ ਗੁਰੂ ਨੇ ਕਿਹਾ ਹੈ, ਜੋ ਕੁਝ ਦੱਸਿਆ ਹੈ, ਉਸ ਨੂੰ ਅਸੀਂ ਅਪਣਾਇਆ ਨਹੀਂ, ਬਸ ਉਹਨੂੰ ਵੇਖਿਆ, ਉਸ ਨੂੰ ਮੱਥਾ ਟੇਕਿਆ, ਇੱਥੋਂ ਤੱਕ ਰਹਿ ਗਏ। ਜੋ ਕੁਝ ਹੁਕਮ ਸੀ, ਜੋ ਕੁਝ ਚਾਹਤ ਹੈ ਗੁਰੂ ਗ੍ਰੰਥ ਸਾਹਿਬ ਦੀ, ਸਿੱਖ ਕਿਹਨੂੰ ਕਹਿੰਦੇ ਨੇ ਤੇ ਗੁਰਸਿੱਖ ਕੌਣ ਹੈ? ਗੁਰਸਿੱਖ ਹੈ ਸਰੀਰ ਉਹਦਾ ਸਿਰਫ ਬਚਿਆ, ਚਾਹਤ ਨਹੀਂ ਉਹਦੀ, ਚਾਹਤ ਗੁਰੂ ਗ੍ਰੰਥ ਸਾਹਿਬ ਵਾਲੀ ਉਹਦੇ ਵਿੱਚ ਹੈ, ਉਹਨੂੰ ਕਹਿੰਦੇ ਗੁਰਸਿੱਖ। ਸਰੀਰ ਉਹਦਾ ਤੇ ਚਾਹਤ, ਲੋਚਾ, ਇੱਛਾ ਉਹ ਸਾਰੀ ਗੁਰੂ ਗ੍ਰੰਥ ਸਾਹਿਬ ਵਾਲੀ ਬਾਣੀ ਵਾਲੀ, ਉਹ ਕਹਿੰਦੇ ਨੇ ਹੁਣੇ ਗੁਰਸਿੱਖ ਬਣ ਗਿਆ। ਗੁਰਸਿੱਖ ਦੀ ਹੋਰ ਕੋਈ ਨਿਸ਼ਾਨੀ ਨਹੀਂ, ਬਸ ਉਹਦੀ ਇੱਛਾ ਬਾਣੀ ਦੇ ਅਨੁਸਾਰ ਚੱਲਦੀ, ਜੋ ਕੁਝ ਬਾਣੀ ਚਾਹੁੰਦੀ ਉਸ ਤਰ੍ਹਾਂ ਹੈ ਉਹ।
ਤਾਂ ਸਾਡੀ ਇੱਛਾ ਪਰਮਾਤਮਾ ਦੀ ਰਜ਼ਾ ਨਾਲ ਸੰਬੰਧਿਤ ਹੋ ਜਾਏ। ਇਹ ਹੈ ਤੇ ਬੜੀ ਦੂਰ ਦੀ ਗੱਲ, ਵੈਸੇ ਸਤਿਗੁਰੂ ਨੇ ਉਹਨੂੰ ਹੁਕਮ ਕਿਹਾ ਔਰ ਪਹਿਲੀ ਪੌੜੀ ਦੇ ਵਿੱਚ ਇਹ ਸ਼ਬਦ ਵਰਤਿਆ ਹੈ, ਤਿੰਨ ਚਾਰ ਕਰਮ ਗਿਣੇ ਨੇ ਔਰ ਕਿਹਾ ਕਿ ਇਹਨਾਂ ਕਰਮਾਂ ਨਾਲ ਤੈਨੂੰ ਸੁੱਖ ਨਹੀਂ ਮਿਲੇਗਾ। ਅਖੀਰ ਤੇ ਕਹਿ ਦਿੱਤਾ ਇੱਕ ਐਸਾ ਕਰਮ ਉਹਨੂੰ ਅਪਣਾ, ਉਹਦੇ ਨਾਲ ਤੈਨੂੰ ਆਨੰਦ ਦੀ ਪ੍ਰਾਪਤੀ ਹੋਵੇਗੀ। ਉਹ ਕਿਹੜਾ ਕਰਮ ਹੈ? ਸਤਿਗੁਰੂ ਨੇ ਪਹਿਲੀ ਪੌੜੀ ਵਿੱਚ ਪਹਿਲਾ ਸਵਾਲ ਕੀਤਾ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਰਜਾਈ ਦੇ ਅਰਥ ਔਰ ਇਸ ਸ਼ਲੋਕ ਦੇ ਅਰਥ, ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ, ਚਿਤਵਤ ਰਹੇ ਉਠ ਗੌਰ, ਨਾਨਕ ਫਾਂਸੀ ਗਲ ਪਰੀ। ਅਸੀਂ ਕੇਵਲ ਮੌਤ ਨਾਲ ਹੀ ਜੋੜ ਦਿੱਤੇ ਨੇ। ਜਦੋਂ ਮੌਤ ਆਉਂਦੀ ਹੈ ਕਿਸੇ ਦੀ, ਅਸੀਂ ਕਹਿੰਦੇ ਹਾਂ ਰਜਾ ਸੀ, ਚਲੋ ਠੀਕ ਹੈ, ਉਹ ਵੀ ਰਜਾ ਹੈ, ਭਾਣਾ ਹੈ, ਉਹ ਕਹਿ ਸਕਦੇ ਹਾਂ, ਪਰ ਇਹ ਤਾਂ ਗਲਤ ਵਿਧੀ। ਰਜਾ ਦੇ ਅਰਥ ਨੇ ਜ਼ਿੰਦਗੀ ਜਿਉਂਦਿਆਂ ਜਿਵੇਂ ਦਾ ਚੱਲ ਰਿਹਾ ਹੈ ਉਹਨੂੰ ਪ੍ਰਵਾਨ ਕਰਨਾ, ਇਹਨੂੰ ਕਿਹਾ ਹੁਕਮ ਰਜਾਈ ਚੱਲਣਾ। ਜਦੋਂ ਅਸੀਂ ਜੀ ਰਹੇ ਹਾਂ, ਜਿਵੇਂ ਦਾ ਸਾਡਾ ਜੀਵਨ ਚੱਲ ਰਿਹਾ ਸੀ ਉਹਦੇ ਨਾਲ ਸਹਿਮਤ ਹਾਂ, ਉਹਦੇ ਵਿਰੋਧ ਵਿੱਚ ਨਹੀਂ, ਉਹਦੇ ਤੋਂ ਉਲਟ ਨਹੀਂ ਜਾ ਰਹੇ, ਤੇ ਗੁਰੂ ਦੇ ਹੁਕਮ ਨੂੰ ਅਸੀਂ ਅਪਣਾਉਣ ਦਾ ਯਤਨ ਕਰ ਰਹੇ ਹਾਂ। ਇੱਥੇ ਇਹ ਵੀ ਖਿਆਲ ਰੱਖਣਾ, ਇੱਥੇ ਮਨ ਦੀ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ ਕਿ ਜੋ ਕੁਝ ਤੇਰਾ ਮਨ ਚਾਹੁੰਦਾ ਉਸੇ ਤਰ੍ਹਾਂ ਕਰੀਆ, ਇਹ ਗੁਰੂ ਦਾ ਹੁਕਮ ਹੈ, ਇਹ ਰਜਾ ਹੈ। ਇਹ ਰਜਾ ਨਹੀਂ ਹੈ। ਦੋ ਤਰ੍ਹਾਂ ਦੀ ਮਰਜ਼ੀ ਹੈ, ਇੱਕ ਹੈ ਮਨ ਮਰਜ਼ੀ, ਇੱਕ ਗੁਰੂ ਦੀ ਰਜਾ। ਦੋ ਚੀਜ਼ਾਂ ਨੇ। ਮਰਜ਼ੀ ਦੇ ਵੈਸੇ ਅੱਖਰੀ ਅਰਥ ਵੀ ਤੇ ਮਰਜ਼ੀ ਹੁੰਦੇ ਨੇ, ਮਰਜ਼ ਦੇ ਅਰਥ ਨੇ ਬਿਮਾਰੀ, ਮਨ ਮਰਜ਼ੀ ਦੇ ਅਰਥ ਹੀ ਇਹ ਨੇ ਬੰਦੇ ਦੇ ਮਨ ਦੀ ਬਿਮਾਰੀ, ਉਹਦੀ ਚਾਹਤ, ਇੱਛਾ। ਤਾਂ ਜਿਹੜੇ ਗੁਰਮੁਖਾਂ ਨੇ ਰੱਬ ਦੇ ਨਾਮ ਨਾਲ ਸਾਂਝ ਪਾਈ ਹੈ, ਤਾਂ ਇੱਕ ਦਿਨ ਉਹਨਾਂ ਦੀ ਚਾਹਤ ਜ਼ੀਰੋ ਹੁੰਦੀ ਗਈ, 100 ਤੋਂ 99, 98 ਵਾਪਸ ਮੁੜਦੀ ਗਈ, ਘਟ ਗਈ, ਇੱਕੋ ਦਿਨ ਨਹੀਂ ਖਤਮ ਹੁੰਦੀ। ਉਹਨਾਂ ਦੀ ਇੱਛਾ ਛੋਟੀ ਹੁੰਦੀ ਗਈ ਤੇ ਇੱਕ ਦਿਨ ਜਿਉਂ ਹੀ ਜ਼ੀਰੋ ਤੇ ਗਈ, ਜ਼ੀਰੋ ਤੋਂ ਫਿਰ ਵਾਪਸ 1 2 3 4, ਫਿਰ ਪਰਮਾਤਮਾ ਦੀ ਇੱਛਾ ਉਹਦੇ ਵਿੱਚ ਪ੍ਰਗਟ ਹੋ ਗਈ। ਉਹਨੂੰ ਹੁਕਮ ਦੀ ਸਮਝ ਆ ਗਈ, ਪਰਮਾਤਮਾ ਮੇਰੇ ਤੋਂ ਕੀ ਕਰਾਉਣਾ ਚਾਹੁੰਦਾ ਹੈ, ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੰਦਾ। ਤਾਂ ਫਿਰ ਉਹ ਕਦੀ ਵੀ ਸੰਸਾਰ ਵਿੱਚ ਦੁੱਖ ਨੂੰ ਪ੍ਰਾਪਤ ਨਹੀਂ ਕਰਦਾ, ਕਿਉਂਕਿ ਉਹ ਪ੍ਰਵਾਨ ਕਰ ਲੈਂਦਾ ਹੈ। ਅਸਲ ਵਿੱਚ ਸੰਤ ਕਿਹਾ ਹੀ ਉਸ ਨੂੰ ਜੋ ਪ੍ਰਵਾਨ। ਅਸੀਂ ਕਹਿੰਦੇ ਹਾਂ ਫਲਾਣਾ ਬੰਦਾ ਪ੍ਰਵਾਨ ਹੋ ਗਿਆ ਰੱਬ ਦੇ ਘਰ ਵਿੱਚ। ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ। ਅਸੀਂ ਕਹਿੰਦੇ ਹਾਂ ਫਲਾਣਾ ਆਦਮੀ ਪ੍ਰਵਾਨ ਹੋ ਗਿਆ, ਇਹ ਤੇ ਬਾਅਦ ਵਿੱਚ, ਪਹਿਲਾਂ ਉਹ ਆਦਮੀ ਗੁਰੂ ਦਾ ਹੁਕਮ ਪ੍ਰਵਾਨ ਕਰਦਾ ਹੈ।
ਪ੍ਰਵਾਨ ਕਰ ਲੈਂਦਾ ਹੈ। ਪਰਵਾਨਾ ਸ਼ਬਦ ਸ਼ਾਇਦ ਇਸੇ ਤੋਂ ਬਣਿਆ। ਪਰਵਾਨੇ ਦੇ ਅਰਥ ਨੇ ਉਹ ਪਤੰਗਾ ਜੋ ਦੀਵੇ ਤੇ ਸੜਨ ਲਈ ਰਾਜੀ ਹੈ, ਆਪਣੇ ਖੰਭ ਸਾੜ ਦਿੰਦਾ ਹੈ। ਗੁਰੂ ਦੇ ਹੁਕਮ ਨੂੰ ਪ੍ਰਵਾਨ ਕਰ ਲੈਣਾ ਹੀ ਪਰਵਾਨਾ ਬਣਨਾ ਹੈ। ਗੁਰੂ ਦੇ ਹੁਕਮ ਨੂੰ ਪ੍ਰਵਾਨ ਕਰ ਲੈਣਾ ਹੀ ਪ੍ਰਵਾਨ ਹੋਣ ਦਾ ਇੱਕ ਤਰੀਕਾ, ਹੋਰ ਕੋਈ ਪ੍ਰਵਾਨ ਨਹੀਂ ਹੁੰਦਾ। ਪੰਜ ਪ੍ਰਵਾਨ ਕੌਣ ਨੇ? ਪ੍ਰਵਾਨ ਦੇ ਅਰਥ ਨੇ ਜਿਨ੍ਹਾਂ ਨੇ ਰੱਬ ਦੀ ਮਰਜ਼ੀ ਨੂੰ ਪ੍ਰਵਾਨ ਕਰ ਲਿਆ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਦਾ ਉਪਦੇਸ਼ ਪੰਚਾਂ ਦੇ ਸੰਬੰਧ ਵਿੱਚ ਹੈ। ਔਰ ਇੱਕ ਪਾਸੇ ਸੰਸਾਰੀ ਦੁੱਖ ਕੀ ਹੈ, ਫਾਹੀ ਕੀ ਹੈ। ਵਾਕਈ ਕਿਸੇ ਆਦਮੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੋਈ ਸਵਾਲ ਕੀਤਾ ਹੈ, ਫਾਹੀ ਕਿਉਂ ਪਈ ਹੈ? ਗਲ ਵਿੱਚ ਫਾਹੀ ਹੈ, ਦੁੱਖ ਦੀ ਹੈ, ਚਿੰਤਾ ਦੀ ਹੈ, ਕਈ ਪ੍ਰਕਾਰ ਦੀ ਫਾਹੀ ਹੈ, ਤੇ ਜਿਹਦੇ ਗਲ ਵਿੱਚ ਨਹੀਂ ਪਈ ਹੋਈ ਉਹਦੇ ਉੱਤੇ ਲਟਕ ਰਹੀ ਹੈ। ਫਰਕ ਕੋਈ ਨਹੀਂ, ਇੱਕ ਦੇ ਤਾਂ ਪੈ ਗਈ। ਇੱਥੇ ਕੋਈ ਵੀ ਆਨੰਦਿਤ ਨਹੀਂ ਹੈ, ਕਿਉਂਕਿ ਇਸ ਸੰਸਾਰ ਦੀ ਇੱਛਾ ਦੀ ਫਾਹੀ ਨੇ, ਰੱਸੀ ਨੇ, ਇੱਕ ਤਾਂ ਉਹ ਜਿਨ੍ਹਾਂ ਨੂੰ ਮਾਰ ਹੀ ਦਿੱਤਾ ਹੈ ਤਾਂ ਖਤਮ ਹੀ ਹੋ ਗਏ, ਤੇ ਕਈਆਂ ਦੇ ਗਲ ਵਿੱਚ ਪਈ ਹੋਈ, ਜਿਨ੍ਹਾਂ ਦੇ ਨਹੀਂ ਪਈ ਹੋਈ ਉਹਨਾਂ ਦੇ ਉੱਤੇ ਲਮਕਦੀ, ਡਰ ਉਸ ਤੋਂ ਵੀ ਜ਼ਿਆਦਾ ਹੈ, ਉਸ ਤੋਂ ਜ਼ਿਆਦਾ ਚਿੰਤਾ ਹੈ ਉਸ ਡਰ ਵਿੱਚ। ਇਸ ਕਰਕੇ ਇੱਥੇ ਜਿਹੜਾ ਦੁੱਖ ਵਿੱਚ ਹੈ ਉਹ ਤੇ ਦੁਖੀ ਹੈ, ਜਿਹੜਾ ਦੁਖੀ ਨਹੀਂ ਉਸ ਦੁੱਖ ਵਿੱਚ ਹੈ, ਕਿਉਂਕਿ ਦੁੱਖ ਆਉਣ ਵਾਲਾ ਹੈ, ਦੁੱਖ ਸਿਰ ਤੇ ਖੜਾ ਹੈ। ਤਾਂ ਜ਼ਰੂਰ ਕਿਸੇ ਨੇ ਕਿਹਾ ਫਾਹੀ ਕਿਉਂ ਗਲ ਪਈ ਹੈ, ਕਿਉਂਕਿ ਅਖੀਰਲੇ ਸ਼ਲੋਕ ਦੇ ਸ਼ਬਦ ਨੇ ਨਾਨਕ ਫਾਂਸੀ ਗਲ ਪਰੀ, ਗਲ ਵਿੱਚ ਫਾਹੀ ਪਈ ਹੋਈ ਹੈ ਜੀਵਨ ਦੀ, ਮੌਤ ਨਾਲ ਸੰਬੰਧਿਤ ਨਹੀਂ ਹੈ, ਇਹ ਜੀਵਨ ਦੀਆਂ ਫਾਹੀਆਂ ਦਾ ਜ਼ਿਕਰ ਹੈ। ਤਾਂ ਗੁਰੂ ਤੇਗ ਬਹਾਦਰ ਸ਼ਲੋਕ ਵਿੱਚ ਉਸ ਸਵਾਲ ਦੇ ਜਵਾਬ ਵਿੱਚ ਬੋਲਦੇ ਨੇ, ਕਹਿੰਦੇ ਇਸ ਫਾਹੀ ਦਾ ਕਾਰਨ ਸੁਣੋ, ਨਰ ਚਾਹਤ ਕਛ ਔਰ। ਆਦਮੀ ਹਮੇਸ਼ਾ ਪਰਮਾਤਮਾ ਦੀ ਮਰਜ਼ੀ ਤੋਂ ਉਲਟ ਚਾਹੁੰਦਾ ਹੈ, ਇਹ ਹੈ ਦਾ ਸਭ ਤੋਂ ਵੱਡਾ ਕਾਰਨ, ਇਹ ਹੈ ਦੁੱਖ। ਉਹ ਬਹੁਤ ਕੁਝ ਚਾਹੁੰਦਾ ਹੈ, ਤੇ ਜਦੋਂ ਬਹੁਤ ਕੁਝ ਚਾਹੁੰਦਾ ਹੈ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਪਈ, ਹੋਰ ਦੀ ਹੋਰ ਹੋ ਗਈ, ਉਹਨੇ ਤਾਂ ਹੋਣਾ ਹੀ ਸੀ। ਇਸ ਬ੍ਰਹਮੰਡ ਵਿੱਚ ਜ਼ਰੂਰੀ ਥੋੜੀ ਜਿਵੇਂ ਇੱਕ ਆਦਮੀ ਕਵੇ ਉਸ ਤਰ੍ਹਾਂ ਸਾਰਾ ਹੋਈ ਜਾਏ। ਉਹ ਜਦੋਂ ਹੋਰ ਹੋਇਆ, ਅੰਦਰ ਇੱਕ ਸੰਘਰਸ਼ ਜੀਵਨ ਵਿੱਚ ਆ ਗਿਆ, ਵਿਰੋਧ ਸ਼ੁਰੂ ਹੋ ਗਿਆ, ਕਲਪਨਾ ਸ਼ੁਰੂ ਹੋ ਗਈ, ਇਹ ਕਿਉਂ ਹੋਇਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਸ ਇਹੀ ਫਰਕ ਇਸ ਧਰਮੀ ਬੰਦੇ ਦਾ ਕਿ ਉਹ ਬ੍ਰਹਮੰਡ ਦੇ ਵਿੱਚ ਇਸ ਤਰ੍ਹਾਂ ਜਿਉਣਾ ਚਾਹੁੰਦਾ ਜਿਵੇਂ ਪਰਮਾਤਮਾ ਉਸ ਨੂੰ ਜਿਉਣਾ ਚਾਹੇ, ਤੇ ਸੰਸਾਰੀ ਦਾ ਇਹ ਧਰਮ ਹੈ, ਉਹ ਉਸ ਤਰ੍ਹਾਂ ਸੰਸਾਰ ਨੂੰ ਚਲਾਉਣਾ ਚਾਹੁੰਦਾ ਹੈ ਜਿਵੇਂ ਉਹ ਚਾਹੇ। ਇਹ ਸਾਰਾ ਸੰਸਾਰ ਵਿੱਚ ਕਲਹ ਹੈ, ਇਹ ਕਲੇਸ਼ ਹੈ। ਹਰ ਇੱਕ ਘਰ ਦੇ ਵਿੱਚ ਕਲੇਸ਼ ਦਾ ਕਾਰਨ ਇਹ ਹੈ, ਹਰ ਇੱਕ ਵਿਅਕਤੀ ਚਾਹੁੰਦਾ ਜਿਵੇਂ ਮੈਂ ਚਾਹੁੰਦਾ ਉਸ ਤਰ੍ਹਾਂ ਚੱਲੇ, ਸਮਝੌਤਾ ਨਹੀਂ ਕਰਦਾ।
ਉਹਦੇ ਅੰਦਰ ਇੱਕ ਹਰਨਾਕਸ਼ ਬਿਰਤੀ ਹੈ। ਉਹ ਕਹਿੰਦਾ ਕੋਈ ਨਹੀਂ, ਕੋਈ ਨਹੀਂ ਪਰਮਾਤਮਾ, ਹਰਨਾਕਸ਼ੀ ਸਭ ਥਾਵਾਂ ਤੇ ਮੈਂ ਹੀ ਹਾਂ, ਮੇਰੇ ਤੋਂ ਬਿਨਾਂ ਇਹ ਕਿਉਂ ਹੋ ਸਕਦਾ ਹੈ? ਜਦ ਕਿ ਉਹਨੂੰ ਪਤਾ ਨਹੀਂ ਉਹ ਵੀ ਇੱਕ ਹਿੱਸਾ ਹੈ ਇਸ ਕੁਦਰਤ ਦਾ, ਬਾਕੀ ਸਾਰੀ ਕੁਦਰਤ ਪਈ ਹੋਈ ਹੈ। ਤਾਂ ਉਹ ਹੋਰ ਦੀ ਜਦੋਂ ਹੋਰ ਹੋਈ, ਉਸ ਵੇਲੇ ਦੁੱਖ ਦੀ ਫਾਹੀ ਗਲ ਵਿੱਚ ਪੈ ਗਈ। ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ। ਫਿਰ ਕੀ ਹੁੰਦਾ ਇਸ ਤੋਂ ਅੱਗੇ ਹੋਰ ਦੁੱਖ। ਚਲੋ ਜੇ ਔਰੇ ਕੀ ਔਰੇ ਭਈ ਨਾ ਹੋਵੇ ਜੋ ਸੋਚੀਦਾ ਹੈ, ਇੱਥੇ ਇੱਕ ਮੌਕਾ ਆਦਮੀ ਕੋਲ ਵੀ ਸਮਝ ਜਾਏ, ਡਿੱਗ ਪਵੇ ਕਿ ਜੋ ਕੁਝ ਮੈਂ ਸੋਚਣਾ ਉਸ ਤਰ੍ਹਾਂ ਨਹੀਂ ਹੁੰਦਾ। ਇੱਕ ਇੱਥੇ ਮੌਕਾ ਹੈ ਸੁਧਰਨ ਦਾ ਕਿ ਮੈਂ ਜੋ ਕੁਝ ਅੱਜ ਤੱਕ ਸੋਚਿਆ ਉਸ ਤਰ੍ਹਾਂ ਨਹੀਂ ਹੋਇਆ, ਇੱਕ ਮੌਕਾ ਇੱਥੇ। ਪਰ ਉਹਦੇ ਅੱਗੇ ਇੱਕ ਹੋਰ ਰੋਗ ਸ਼ੁਰੂ ਹੁੰਦਾ ਹੈ, ਉਹਨੂੰ ਕਹਿੰਦੇ ਨੇ ਚਿਤਵਤ ਰਹੇ ਠਗੌਰ। ਫਿਰ ਅੰਦਰ ਚਿਤਵਣੀ ਚੱਲਦੀ ਬੜੀ ਤੇਜ਼, ਕਲਪਨਾ ਚੱਲਦੀ ਦਿਨ ਰਾਤ ਕਿ ਜੋ ਕੁਝ ਇਹ ਗਲਤ ਹੋ ਗਿਆ ਮੇਰੇ ਉਲਟ ਹੋਇਆ, ਇਹਨੂੰ ਮੈਂ ਸਿੱਧਾ ਕਰਕੇ ਛੱਡਣਾ ਹੈ, ਇਹਦਾ ਪਾਸਾ ਪਲਟ ਕੇ ਛੱਡਣਾ। ਬਸ ਇਹ ਪਾਸਾ ਪਲਟਦਿਆਂ ਪਲਟਦਿਆਂ ਫਿਰ ਪਾਸਾ ਉਹੀ ਪਲਟਦਾ ਜਿਹੜਾ ਫੱਟੇ ਤੇ ਪਲਟਦੇ ਨੇ, ਉੱਥੇ ਪਾਸਾ ਪਲਟ ਦਿੰਦੇ ਨੇ, ਕਿਉਂਕਿ ਇਹ ਪਾਸਾ ਨਹੀਂ ਪਲਟਦਾ। ਇਹਨੂੰ ਕਹਿੰਦੇ ਨੇ ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਇਹ ਇੱਕ ਜੀਵਨ ਦਿੱਤਾ, ਜੀਵਨ ਜਾਚ ਦਿੱਤੀ। ਚਿਤਵਤ ਰਹੇ ਠਗੌਰ। ਇਸ ਤਰ੍ਹਾਂ ਚਿਤਵਤੀ ਕਰਦਾ ਕਰਦਾ, ਠਗੌਰ ਦਾ ਅਰਥ ਹੈ ਉਹ ਠੱਗ ਜਿਹਦੇ ਹੱਥ ਵਿੱਚ ਕਿਸੇ ਦੇ ਨੱਕ ਵਿੱਚ ਸੁਗੰਧੀ ਪਾ ਕੇ ਠੱਗਣ ਵਾਸਤੇ ਬੂਟੀ ਹੁੰਦੀ। ਕਹਿੰਦੇ ਬੰਦੇ ਕੋਲੋਂ ਜਦੋਂ ਜੋ ਕੁਝ ਉਹ ਚਾਹੁੰਦਾ ਨਹੀਂ ਹੁੰਦਾ ਤੇ ਫਿਰ ਉਹ ਠੱਗ ਬਣ ਜਾਂਦਾ, ਫਿਰ ਭਰਮਾ ਕੇ ਉਹਨਾਂ ਚੀਜ਼ਾਂ ਨੂੰ ਵਾਪਸ ਪ੍ਰਾਪਤ ਕਰਨਾ ਚਾਹੁੰਦਾ, ਗਲਤ ਰਾਹ ਅਪਣਾਉਂਦਾ। ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਫਾਂਸੀ ਗਲ ਪਰੀ, ਇੱਥੇ ਸੰਸਾਰ ਦੇ ਵਿੱਚ ਰਹਿੰਦੇ ਹੀ ਉਹਦੇ ਗਲ ਵਿੱਚ ਫਾਂਸੀ ਪੈ ਜਾਂਦੀ। ਔਰ ਇਹਦੇ ਤੋਂ ਬਚਣ ਦਾ ਉਪਦੇਸ਼ ਗੁਰੂ ਸਾਹਿਬ ਕਹਿ ਰਹੇ ਨੇ, ਗੁਰੂ ਤੋਂ ਸਿੱਖ ਕਿਵੇਂ ਜੀਵਨ ਵਿੱਚ ਜਿਉਣਾ ਹੈ, ਸੰਸਾਰ ਵਿੱਚ ਕਿਵੇਂ ਆਪਾਂ ਰਹਿਣਾ ਹੈ, ਗੁਰੂ ਤੇਗ ਬਹਾਦਰ ਸਾਹਿਬ ਇਹ ਸਾਰੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 98769 45722 ਤੇ WhatsApp message ਭੇਜੋ।